ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਜਸਮੀਤ ਭਾਟੀਆ ਜੀ ਸਾਡੇ ਨਾਲ ਮੌਜੂਦ ਨੇ, ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਐਡਵਾਈਜ਼ਰ ਨੇ ਔਰ Canada ਦੇ ਵਿੱਚ ਜਿਹੜੀ S D S stream ਬੰਦ ਹੋਈ ਹੈ, ਉਸ ਤੋਂ ਬਾਅਦ ਹੁਣ Non S D S stream ਦੇ ਵਿੱਚ ਸਾਡੇ ਵਿਦਿਆਰਥੀਆਂ ਦਾ ਭਵਿੱਖ ਕੀ ਹੈ? ਕੀ ਵਿਦਿਆਰਥੀਆਂ ਨੂੰ ਵੀਜ਼ਾ ਅਪਲਾਈ ਕਰਨਾ ਚਾਹੀਦਾ ਹੈ ਜਾਂ ਨਹੀਂ? ਕਿਉਂਕਿ ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਹੁਣ ਵੀਜ਼ੇ ਨਹੀਂ ਦੇਣੇ, ਪਰ ਵੀਜ਼ੇ ਕਿਵੇਂ ਮਿਲਣੇ ਨੇ, ਕਿਹਨਾਂ ਨੂੰ ਮਿਲਣੇ ਨੇ, ਕੀ ਅਪਲਾਈ ਕਰਨੇ ਚਾਹੀਦੇ ਨੇ, ਕਿਵੇਂ ਅਪਲਾਈ ਕਰਨੇ ਚਾਹੀਦੇ ਨੇ, ਇਹ ਚਾਰ ਇੰਪੋਰਟੈਂਟ ਪੁਆਇੰਟਸ ਤੇ ਸਾਨੂੰ ਅੱਜ ਐਡਰੈਸ ਕਰਨਗੇ ਜਸਮੀਤ ਭਾਟੀਆ ਜੀ। ਬਹੁਤ ਸਵਾਗਤ ਹੈ ਸਰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਜਸਮੀਤ ਜੀ, ਆਹ ਚਾਰ ਹੀ ਸਵਾਲ ਹੈ, ਮੈਂ ਚਾਹੂੰਗਾ ਇਹਨਾਂ ਨੂੰ ਤੁਸੀਂ ਐਡਰੈਸ ਕਰ ਦਿਓ ਤਾਂ ਕਿ ਪੂਰੀ ਗੱਲ ਸਮਝ ਆ ਜਾਏ।
ਸੋ ਪਹਿਲੀ ਗੱਲ ਤਾਂ ਮੈਂ ਸੁਰਿੰਦਰ ਜੀ ਕਹਿਣਾ ਚਾਹਾਂਗਾ ਕਿ ਜਿਹੜਾ ਪੋਰਟਲ ਹੈ, ਜਿਹੜਾ G C Key portal ਹੈ, ਉਹ ਹੱਲੇ ਅਪਡੇਟ ਨਹੀਂ ਹੋਇਆ।
ਜੀ।
ਸੋ ਉਹਦੇ ਤੇ ਕੋਈ ਇਨਫੋਰਮੇਸ਼ਨ ਨਹੀਂ ਹੈਗੀ। ਦੂਸਰੀ ਚੀਜ਼ ਹੈ ਕਿ Non S D S category ਜਾਂ S D S category ਦੋਨੋਂ ਹੀ ਬੰਦ ਹੈ।
ਓਕੇ।
ਕਿਉਂਕਿ ਹੁਣ ਕੈਟਾਗਰੀ ਹੋ ਗਈ ਇੱਕ ਜਨਰਲ ਸਟੂਡੈਂਟ Permit ਕੈਟਾਗਰੀ, ਇੱਕ ਕੈਟਾਗਰੀ ਬਣ ਗਈ।
ਜੀ।
ਕੋਈ ਕੈਟਾਗਰੀ ਨਹੀਂ ਹੁਣ Canada 'ਚ, ਇੱਕੋ ਕੈਟਾਗਰੀ ਹੈ, Study Permit category.
Study permit,
ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਇੱਕ ਜਨਰਲ Study Permit ਕੈਟਾਗਰੀ ਬਣਾ ਦਿੱਤੀ ਗਈ। ਸੋ ਜੇ ਕੋਈ ਕਹਿ ਰਿਹਾ ਕਿ ਹੁਣ Non S D S ਹੋ ਗਈ, ਤਾਂ Non S D S ਵੀ ਇੱਕ ਗਲਤ ਵਰਡ ਹੈ, ਕਿਉਂਕਿ ਹੁਣ ਕਿਉਂਕਿ S D S ਖਤਮ ਹੋ ਗਿਆ ਤਾਂ Non S D S ਦਾ ਤਾਂ ਕੋਈ ਮਤਲਬ ਹੀ ਨਹੀਂ ਹੈਗਾ।
ਬਿਲਕੁਲ, ਕਿਉਂਕਿ S D S ਹੀ ਖਤਮ ਹੋ ਗਿਆ।
ਚਾਰ ਦਿਨ ਪਹਿਲਾਂ ਜ਼ਰੂਰ ਉੱਤੇ ਰਿਕੁਆਇਰਮੈਂਟਸ ਅਪਡੇਟ ਹੋਈਆਂ Canada dot G C dot C A ਤੇ। ਜੇ ਰਿਕੁਆਇਰਮੈਂਟਸ ਦੇਖਣਾ ਚਾਹੁੰਦੇ ਹੋ, ਤੁਸੀਂ ਜਾ ਕੇ ਦੇਖ ਸਕਦੇ ਹੋ। ਉਹਦੇ 'ਚ ਸਾਫ਼ ਲਿਖਿਆ ਕਿ ਤੁਸੀਂ ਫੀਸ ਦਿੱਤੀ ਹੈ, ਨਹੀਂ ਦਿੱਤੀ, ਉਹਦਾ ਪ੍ਰੂਫ ਚਾਹੀਦਾ, ਤੁਹਾਡੀ ਲਿਵਿੰਗ ਕਾਸਟ ਦਾ ਪ੍ਰੂਫ ਚਾਹੀਦਾ। ਉਹ ਕਿੱਦਾਂ ਹੋ ਸਕਦੀ ਹੈ? ਚਾਰ ਮਹੀਨੇ ਦੀ ਬੈਂਕ ਸਟੇਟਮੈਂਟ ਹੋ ਸਕਦੀ ਹੈ, G I C ਹੋ ਸਕਦੀ ਹੈ, ਜੇ ਤੁਹਾਨੂੰ ਕੋਈ ਫਾਈਨੈਂਸ ਕਰ ਰਿਹਾ ਤਾਂ ਉਹਦਾ ਰੀਜ਼ਨ ਚਾਹੀਦਾ ਕਿਉਂ ਹੈ, ਜਾਂ ਐਜੂਕੇਸ਼ਨ ਲੋਨ ਹੋ ਸਕਦਾ। ਸਾਫ਼ ਲਿਖਿਆ ਇਹ ਚੀਜ਼। ਪਰ ਜੇ ਕਹੀਏ ਕਿ ਅੱਜ ਲੋਕਾਂ ਨੇ ਬੜੇ ਵੱਡੇ ਵੱਡੇ ਵੀਡੀਓ ਬਣਾਉਣੇ ਸ਼ੁਰੂ ਕਰਤੇ ਕਿ G I C ਤੋਂ ਬਿਨਾਂ Canada ਜਾਓ, ਫੀਸ ਦਿੱਤੇ ਬਿਨਾਂ Canada ਜਾਓ,
ਹੂੰ ਫੀਸ ਆਫਟਰ ਵੀਜ਼ਾ ਦੀ ਗੱਲ ਵੀ ਆ ਗਈ।
ਸੋ ਫੀਸ ਦੇਣ ਦੀ ਲੋੜ ਨਹੀਂ, ਵੀਜ਼ੇ ਤੋਂ ਬਾਅਦ ਫੀਸ ਦਿਓ। ਉਹਦਾ ਜਿਹੜਾ ਰਿਜ਼ਲਟ ਹੈ ਉਹ ਕਿਤੇ ਨਾ ਕਿਤੇ ਕਿਸੇ ਨੂੰ ਪਤਾ ਨਹੀਂ ਹੈਗਾ। ਪਹਿਲੀ ਗੱਲ ਤਾਂ ਕੋਈ ਫਾਈਲ ਲੌਜ ਨਹੀਂ ਹੋ ਰਹੀ ਹੁਣ Canada ਦੀ, ਜਦ ਤੱਕ Study ਪੋਰਟਲ ਅਪਡੇਟ ਨਹੀਂ ਹੋ ਜਾਂਦਾ, ਜਿਹੜਾ G C Key portal ਅਪਡੇਟ ਨਹੀਂ ਹੋ ਜਾਂਦਾ, ਉੱਤੇ ਕੋਈ ਕਲੈਰਿਟੀ ਨਹੀਂ ਆ ਜਾਂਦੀ ਹੈ, ਨਵੇਂ ਰੂਲਾਂ ਦੇ ਆਧਾਰ ਤੇ ਕਿਸੇ ਕੋਲ ਵੀਜ਼ਾ ਨਹੀਂ ਆ ਜਾਂਦਾ, ਤਦ ਤੱਕ ਜੇ ਅਸੀਂ ਕੁਛ ਵੀ ਕਹਿਣਾ, ਜਿਹਨੂੰ ਕਹਿੰਦੇ ਆ ਕਿ ਕਲੀਅਰ ਕੱਟ ਐਡਵਾਈਸ ਦੇਣਾ, ਬਹੁਤ ਹੀ ਔਖਾ ਹੈ।
ਜੀ।
ਹੁਣ ਤੁਹਾਡੀ ਦੂਜੀ ਗੱਲ ਹੈ ਕਿ ਕਿੰਨਾਂ ਨੂੰ ਵੀਜ਼ਾ ਮਿਲੇਗਾ। ਦੇਖੋ, ਵੀਜ਼ਾ ਉਹਨੂੰ ਹੀ ਮਿਲੇਗਾ ਜਿਹੜਾ G I C ਔਰ ਸਰਕਾਰੀ ਕਾਲਜ 'ਚ ਜਾਏਗਾ। ਇਹ ਸਟੂਡੈਂਟਸ ਇਹ ਬਿਲਕੁਲ ਆਪਣੇ ਜਿਹਨੂੰ ਕਹਿੰਦੇ ਆ ਨਾ ਕਿ ਮੈਂ ਹਮੇਸ਼ਾ ਹੀ ਕਹਿੰਦਾ ਆਇਆ ਔਰ ਅੱਜ ਫੇਰ ਕਹਿੰਦਾ ਰਹਾਂਗਾ। ਅੱਜ ਤੋਂ ਜੇ ਤੁਸੀਂ ਮੇਰੇ ਚਾਰ ਮਹੀਨੇ ਪਹਿਲਾਂ ਵੀਡੀਓਜ਼ ਦੇਖੇ ਹੋਣ ਤਾਂ ਮੈਂ ਕਿਹਾ ਅੱਜ ਬੱਚੇ Canada ਜਾ ਨਹੀਂ ਰਹੇ, ਬਟ ਕੱਲ੍ਹ ਨੂੰ ਜਿਵੇਂ Australia ਜਾਣਾ ਚਾਹੁੰਦੇ ਆ ਪਰ Australia ਵੀਜ਼ਾ ਨਹੀਂ ਦੇ ਰਿਹਾ, ਉਹੀ Canada 'ਚ ਹੋਣਾ ਹੈ। ਔਰ ਉਹ ਗੱਲ ਜਿਹੜੀ ਹੈਗੀ ਕਿ ਬਹੁਤ ਜਲਦੀ ਸਾਹਮਣੇ ਆ ਗਈ ਕਿ Canada ਨੇ ਰੁਖ ਬਹੁਤ ਸਟ੍ਰਿਕਟ ਕਰ ਲੈਣਾ ਔਰ ਸਿਰਫ ਜੈਨੂਇਨ ਬੱਚੇ ਨੂੰ ਹੀ ਵੀਜ਼ਾ ਦੇਣਾ।
ਹੁਣ ਵੀਜ਼ਾ ਉਹਨੂੰ ਮਿਲੇਗਾ ਜਿਹੜਾ ਫੀਸ ਵੀ ਭਰੇਗਾ, G I C ਵੀ ਭਰੇਗਾ ਔਰ ਉਹਨਾਂ ਦੇ ਨਾਲ ਆਪਣੇ ਇਨਕਮ ਟੈਕਸ ਡਾਕੂਮੈਂਟ ਔਰ ਬੈਂਕ ਸਟੇਟਮੈਂਟ ਵੀ ਲਾਏਗਾ, ਕਿਉਂਕਿ ਹੁਣ ਜਿਹੜੀ ਫਾਈਲ ਹੈ ਔਰ Australia ਵਾਂਗੂ ਬਹੁਤ ਹੀ ਚੰਗੇ ਪੇਪਰਾਂ ਨਾਲ ਤਿਆਰ ਕਰਨੀ ਪਏਗੀ, ਕਿਉਂਕਿ Canada ਇਹ ਦੇਖੇਗਾ ਕਿ ਤੁਸੀਂ ਆਪਣੇ ਕੰਟਰੀ ਪਰਤੋਗੇ ਕਿ ਨਹੀਂ ਪਰਤੋਗੇ। ਜੇ ਤੁਸੀਂ ਆਪਣੇ ਕੰਟਰੀ ਨਹੀਂ ਸਟਰੋਂਗ ਤੁਹਾਡੇ ਟਾਈ ਅਪਸ ਹੈਗੇ, ਤਾਂ ਵੀਜ਼ਾ ਮਿਲਣਾ ਥੋੜ੍ਹਾ ਜਿਹਾ ਔਖਾ ਰਹੇਗਾ। ਸੋ ਸਟੂਡੈਂਟਸ, ਇਹ ਸਾਰੀ ਚੀਜ਼ ਨੂੰ ਆਪਾਂ ਕਹਿ ਸਕਦੇ ਹਾਂ ਕਿ ਬੈਨੀਫਿਟ ਵੀ ਹੈ ਔਰ ਬੈਨੀਫਿਟ ਨਹੀਂ ਵੀ ਹੈ, ਤਾਂ ਜਦ ਤੱਕ ਸਾਨੂੰ ਰਿਜ਼ਲਟ ਸਾਹਮਣੇ ਨਹੀਂ ਆਉਂਦੇ।
ਬਿਲਕੁਲ, ਜਦੋਂ ਫਾਈਲ
ਤੁਹਾਡੇ ਬਿਲਕੁਲ ਸਾਡੇ ਸਾਹਮਣੇ ਜੇ ਰਿਜ਼ਲਟ ਨਹੀਂ ਆਣਗੇ ਤਾਂ ਆਪਾਂ ਕੁਛ ਇੱਥੇ ਟਿੱਪਣੀ ਨਹੀਂ ਕਰ ਸਕਦੇ।
ਜਸਮੀਤ ਜੀ, ਜਿਵੇਂ ਤੁਸੀਂ ਕਿਹਾ ਹੈ ਕਿ ਜਿਹੜੇ ਅਪਡੇਟ ਹੋਏ ਨੇ G I C portal ਤੇ, ਉਹਦੇ ਤੇ ਲਿਖਿਆ ਹੈ ਕਿ ਫੀਸ ਦਾ ਪ੍ਰੂਫ ਦੇਣਾ ਪਊਗਾ, ਤੇ ਜਿਹੜੇ ਫੀਸ ਆਫਟਰ ਵੀਜ਼ਾ ਵਾਲੇ ਹੈ, ਇਹਦਾ ਮਤਲਬ ਹੈ ਕਿ ਵਿਦਿਆਰਥੀ ਅਵੋਇਡ ਕਰਨ, ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਉਹ ਫੀਸ ਭਰ ਕੇ ਵਿਦਿਆਰਥੀ ਨੂੰ ਪ੍ਰੂਫ ਦੇਣਗੇ।
ਸੀ ਦੇਖੋ, ਪਹਿਲਾਂ ਵੀ ਫੀਸ ਦੀਆਂ ਜਾਲੀ ਰਸੀਦਾਂ ਲੱਗਦੀਆਂ ਸੀ, ਪਹਿਲਾਂ ਵੀ ਬੇ ਫੇਕ ਬੈਂਕ ਸਟੇਟਮੈਂਟਸ ਲੱਗਦੀਆਂ ਸੀ, ਫੇਕ ਸਪਾਂਸਰਸ਼ਿਪ ਲੱਗਦੀਆਂ ਸੀ।
ਵੀ ਤਾਂ ਹੀ ਤਾਂ ਇਹ ਨੌਬਤ ਆਈ ਹੈ।
ਤਾਂ ਹੁਣ ਤੁਸੀਂ ਦੇਖਿਆ ਹੋਵੇਗਾ ਪਿਛਲੇ ਛੇ ਮਹੀਨੇ ਤੋਂ ਜਿੰਨੇ ਕੁ ਬੱਚਿਆਂ ਨੂੰ ਬੈਨ ਲੱਗੇ ਨੇ Canada ਸਰਕਾਰ ਵੱਲੋਂ, ਇਸ ਤੋਂ ਜ਼ਿਆਦਾ ਬੈਨ ਨਹੀਂ ਲੱਗੇ। ਸੋ ਪਿਛਲੇ ਸਾਲ 'ਚ ਬਹੁਤ ਜ਼ਿਆਦਾ ਬੈਨ ਲੱਗੇ ਆ ਫੇਕ ਸਪਾਂਸਰਸ਼ਿਪ ਲੈਟਰਸ 'ਤੇ, ਫੇਕ Offer ਲੈਟਰਸ 'ਤੇ, ਫੇਕ ਫੀ ਰਸੀਟਸ 'ਤੇ। ਔਰ ਅੱਜ ਦੀ ਡੇਟ 'ਤੇ ਜੇ ਅਸੀਂ ਕਹੀਏ ਤਾਂ Private Colleges ਕੋਲ ਪੈਲਸ ਵੀ ਨਹੀਂ ਹੈਗੇ। ਕਿਸੇ ਵੀ Private Colleges ਕੋਲ ਜਿਹੜੇ ਪੈਲਸ ਹੈ, ਉਹ ਵੀ ਬਹੁਤ ਘੱਟ ਨੰਬਰਸ ਦਿੱਤੇ ਗਏ ਹੈ, ਕਿਉਂਕਿ Private Colleges ਜੈਨੂਇਨਲੀ ਪੜ੍ਹਾਉਂਦੇ ਨਹੀਂ ਹੈਗੇ ਔਰ ਉਹਨਾਂ 'ਚ Post Study Work ਵੀਜ਼ਾ ਨਹੀਂ ਹੈਗਾ।
ਹੂੰ
ਤੁਸੀਂ ਸਮਝੋ ਕਿ ਜੇ ਤੁਸੀਂ ਕਿਸੇ ਕਾਲਜ 'ਚ Apply ਕਰ ਲਿਓ ਜਿਹਦੇ 'ਚ Post Study Work ਵੀਜ਼ਾ ਨਹੀਂ ਹੈਗਾ, ਜਦੋਂ Canada ਸਰਕਾਰ ਕਹਿ ਰਹੀ ਹੈ ਕਿ ਸਾਨੂੰ ਨੌ ਸੌ ਛਿਆਹਠ ਕੋਰਸਿਸ ਦੇ ਵਿੱਚ ਹੀ ਬੰਦੇ ਚਾਹੀਦੇ ਨੇ, ਤਾਂ ਉਹਨਾਂ ਨੌ ਸੌ ਛਿਆਹਠ ਕੋਰਸਿਸ 'ਚ ਤੁਹਾਡਾ ਤੁਹਾਡਾ ਕੇਸ ਹੋਣਾ ਚਾਹੀਦਾ ਹੈ। ਦੂਜਾ ਕੀ ਕਹਿੰਦੇ ਆ, ਸਰਕਾਰੀ ਕਾਲਜ 'ਚ Post Study Work ਵੀਜ਼ਾ ਮਿਲੇਗਾ ਤਾਂ ਤੁਹਾਨੂੰ ਉਹ Rules ਫੋਲੋ ਕਰਨੇ ਚਾਹੀਦੇ ਆ। ਤੀਸਰੀ ਚੀਜ਼ ਹੈ, ਲਿਵਿੰਗ ਕਾਸਟ ਸ਼ੋ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਜੇ ਤੁਸੀਂ G I C ਨਹੀਂ ਭਰ ਰਹੇ ਤਾਂ ਤੁਹਾਡੇ ਕੋਲ ਜੈਨੂਇਨ ਬੈਂਕ ਸਟੇਟਮੈਂਟ ਹੋਣੀ ਚਾਹੀਦੀ ਹੈ। ਚਾਰ ਮਹੀਨੇ ਦੀ ਸਟੇਟਮੈਂਟ ਚਾਹੀਦੀ ਹੈ ਘੱਟੋ ਘੱਟ। ਸੋ ਜੇ ਤੁਸੀਂ ਕਹੋ ਕਿ ਮੈਂ ਫੰਡ ਸ਼ੋਅ ਕਰਾ ਕੇ ਲਾ ਦਾਂਗਾ, ਤਾਂ ਉਹ ਵੀ ਨਹੀਂ ਚੱਲਣੇ, ਬਿਲਕੁਲ ਨਹੀਂ ਚੱਲਣੇ, ਕਿਉਂਕਿ ਪਿਛਲੇ ਚਾਰ ਮਹੀਨੇ ਦੀ ਬੈਂਕ ਸਟੇਟਮੈਂਟ ਸਾਨੂੰ ਚਾਹੀਦੀ ਹੈ।
ਪਰ ਹੁਣ ਕਹਿੰਦੇ ਵੈਰੀਫਿਕੇਸ਼ਨ ਵੀ ਬਹੁਤ ਸਟਰੋਂਗ ਕਰਨੀ ਹੈ Canada ਨੇ, ਤੇ ਜੇ ਕਿਤੇ ਇੱਧਰੋਂ ਉੱਧਰੋਂ ਫੰਡ ਕੀਤੇ, ਅਗਰ ਉਹ ਗਲਤ ਪ੍ਰੂਫ ਹੋ ਗਏ, ਬੈਨ।
ਹੂੰ ਬੈਨ ਬੈਨ ਲੱਗੇਗਾ। ਦੇਖੋ, ਬਹੁਤ ਜ਼ਿਆਦਾ ਬੈਨ ਲੱਗਣਗੇ, ਕਿਉਂਕਿ ਜਿਸ ਤਰੀਕੇ ਏਜੰਟਸ ਹੁਣ ਪ੍ਰਮੋਟ ਕਰ ਰਹੇ Canada ਨੂੰ ਕਿ ਵਿਦਆਊਟ ਆਈਲੈਟਸ Canada ਜਾਓ, ਚਾਰ ਬੈਂਡ ਤੇ Canada ਜਾਓ, G I C ਨਾ ਦਿਓ, ਕੋਈ ਫੀਸ ਨਾ ਦਿਓ, ਤਾਂ ਮੈਨੂੰ ਲੱਗਦਾ ਕਿ ਦੁਬਾਰਾ ਇਹ ਇੱਕ ਜਿਹਨੂੰ ਕਹਿੰਦੇ ਆ ਕਿ ਦੁਬਾਰਾ ਅਸੀਂ ਕਹੀਏ ਕਿ ਜਿਹੜੀ ਸਟੇਜਿਸ ਕਰਕੇ ਜਾਂ ਜਿਹੜੀਆਂ ਚੇਂਜਸ ਕਰਕੇ ਜਾਂ ਜਿੱਦਾਂ Canada ਪ੍ਰਮੋਟ ਹੋਇਆ, ਉਹਨਾਂ ਚੇਂਜਸ ਕਰਕੇ ਆਹ ਨੌਬਤ ਆਈ ਹੈ, ਇਹ ਉਸ ਤੋਂ ਵੀ ਜ਼ਿਆਦਾ ਨੌਬਤ ਖਰਾਬ ਹੋ ਸਕਦੀ ਹੈ।
ਜੀ ਚਲੋ, thank you so ਮੱਚ। ਬਹੁਤ ਮਹੱਤਵਪੂਰਨ ਇਨਫੋਰਮੇਸ਼ਨ ਸਾਡੇ ਨਾਲ ਜਸਮੀਤ ਭਾਟੀਆ ਜੀ ਨੇ ਸਾਂਝੀ ਕੀਤੀ ਹੈ। ਮੈਨੂੰ ਲੱਗਦਾ ਹੈ ਪੂਰੀ ਕਲੈਰਿਟੀ ਸਾਡੀ ਇਸ ਸ਼ੋਅ ਦੇ ਵਿੱਚ ਭਾਟੀਆ ਜੀ ਨੇ ਦਿੱਤੀ ਹੈ। ਸਕਰੀਨ ਤੇ ਨੰਬਰ ਹੈ, ਜ਼ਿਆਦਾ ਜਾਣਕਾਰੀ ਲਈ ਨੱਬੇ ਚਾਰ ਸੌ ਤੇਰਾਂ ਨੱਬੇ ਚਾਰ ਸੌ ਬਾਰਾਂ ਤੇ ਜ਼ਰੂਰ ਕਾਲ ਕਰੋ। Thank you.
Thank you so much.
Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.